ਸਾਹਿਬ ਦੇ ਉੱਪਰ ਜਿਹੜੀ ਦਰਖਾਸਤ ਸਾਡੇ ਵਿਰੋਧੀਆਂ ਨੇ ਦਿੱਤੀ ਸੀ, ਸਿੰਘ ਸਾਹਿਬ ਨੇ ਉਹਦੇ ਉੱਪਰ ਸਾਡਾ ਸਪਸ਼ਟੀਕਰਨ ਮੰਗਿਆ ਸੀ ਔਰ ਅਸੀਂ ਸਮਰਪਿਤ ਹੋ ਕੇ ਇੱਕ ਗੁਰਸਿੱਖ ਦੀ ਤਰ੍ਹਾਂ ਆਪ ਜਾ ਕੇ ਸਿੰਘ ਸਾਹਿਬ ਕੋਲੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਸੀ। ਸਾਡੇ ਜਿਹੜੇ ਵਿਰੋਧੀ ਭਰਾ ਆ, ਇਹ ਆਪ ਹੀ ਚੱਲ ਕੇ ਤਖਤ ਸਾਹਿਬ ਤੇ ਗਏ ਸੀ, ਪਰ ਇਹਨਾਂ ਨੂੰ ਮਾੜਾ ਮੋਟਾ ਵੀ ਭਰੋਸਾ ਅਕਾਲ ਤਖਤ ਸਾਹਿਬ ਦੇ ਉੱਤੇ ਨਹੀਂ ਹੈ। ਇਹਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਸੀ ਕਿ ਇਹਨੂੰ ਜਨਤਕ ਕੀਤਾ ਜਾਵੇ। ਪਹਿਲੀ ਤਾਂ ਗੱਲ ਹੈ ਕਿ ਜੇ ਅਕਾਲ ਤਖਤ ਸਾਹਿਬ ਤੇ ਭਰੋਸਾ ਨਹੀਂ ਤੇ ਅਕਾਲ ਤਖਤ ਸਾਹਿਬ ਤੇ ਜਾਂਦੇ ਕਿਉਂ? ਚਲੋ, ਮੈਂ ਸਿੰਘ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਇਹਨੂੰ ਜਨਤਕ ਕਰ ਦਿੱਤਾ। ਔਰ ਇਸ ਸਪਸ਼ਟੀਕਰਨ ਦੇ ਵਿੱਚ ਇੱਕ ਤਾਂ 17 ਅਕਤੂਬਰ 2015 ਨੂੰ ਜਦੋਂ ਹਿਰਦੇ ਵਿਦਰਕ ਘਟਨਾਵਾਂ ਪੰਜਾਬ ਦੇ ਵਿੱਚ ਹੋ ਰਹੀਆਂ ਸੀ, ਜਿਹੜਾ ਆਪਣੇ ਮਨ ਦਾ ਦਰਦ, ਆਪਣੇ ਮਨ ਦੀ ਪੀੜਾ, ਆਪਣੀ ਵੇਦਨਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਇੱਕ ਪਸ਼ਚਾਤਾਪ ਦੇ ਪੱਤਰ ਦੇ ਰੂਪ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪ ਦੇ ਕੇ ਆਏ ਸੀ, ਇੱਕ ਤਾਂ ਉਹ ਸਾਰਾ ਪੱਤਰ ਉਹਦਾ ਵੇਰਵਾ ਅਸੀਂ ਇਹਦੇ ਵਿੱਚ ਦਿੱਤਾ। ਔਰ ਦੂਜਾ ਹੁਣ ਗੱਲ ਹੈ ਗੁਰੂ ਦੇ ਤਖਤ ਤੇ। ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ। ਗੁਰੂ ਸਮਰੱਥ ਹੈ, ਗੁਰੂ ਜਾਣੀ ਜਾਣ। ਇਹ ਤਰਕ ਤੇ ਦਲੀਲਾਂ ਉੱਥੇ ਹੁੰਦੀਆਂ ਜਿੱਥੇ ਕਿਸੇ ਨੂੰ ਸਮਝਾਉਣਾ ਹੋਵੇ ਜਾਂ ਕੁਝ ਲੁਕਾਉਣਾ ਹੋਵੇ। ਜਦੋਂ ਗੁਰੂ ਦੇ ਤਖਤ ਤੇ ਜਾਣਾ ਤੇ ਫਿਰ ਸੱਚੀ ਭਾਵਨਾ ਲੈ ਕੇ ਤੇ ਸੱਚੇ ਮਨ ਦੇ ਨਾਲ ਉੱਥੇ ਹਾਜ਼ਰ ਹੋਣਾ ਚਾਹੀਦਾ। ਇਸ ਕਰਕੇ ਜਿਹੜਾ ਪ੍ਰਧਾਨ ਸਾਹਿਬ ਨੇ ਸਪਸ਼ਟੀਕਰਨ ਲਿਖਿਆ, ਇਹਦੀਆਂ ਦੋ ਲਾਈਨਾਂ ਮੈਂ ਤੁਹਾਨੂੰ ਪੜ੍ਹ ਕੇ ਵੀ ਸੁਣਾ ਦੇਣਾ ਕਿ ਇਹਦੇ ਵਿੱਚ ਉਹਨਾਂ ਨੇ ਸਪਸ਼ਟ ਤੌਰ ਤੇ ਜ਼ਿਕਰ ਕੀਤਾ ਹੈ ਕਿ ਮੈਂ ਬਿਨਾਂ ਕਿਸੇ ਸਵਾਲ ਜਵਾਬ ਦੇ ਸੱਚੇ ਦਿਲੋਂ ਵਾਹਿਗੁਰੂ ਅੱਗੇ ਜੋਦੜੀ ਕਰ ਰਿਹਾ। ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ, ਆਹ ਜਿਹੜੇ 4 ਸਫੇ ਸਾਡੇ ਵਿਰੋਧੀ ਭਰਾਵਾਂ ਨੇ ਲਿਖ ਕੇ ਦਿੱਤੇ ਆ, ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ ਹੈ, ਦਾਸ ਉਸ ਵਾਸਤੇ ਗੁਰੂ ਦੇ ਮਹਾਨ ਤਖਤ ਤੇ ਹਾਜ਼ਰ ਹੋ ਕੇ ਗੁਰੂ ਸਾਹਿਬ ਤੇ ਗੁਰੂ ਪੰਥ ਪਾਸੋਂ ਬਿਨਾਂ ਸ਼ਰਤ ਖਿਮਾ ਜਾਚਨਾ ਕਰਦਾ। ਅਨਕੰਡੀਸ਼ਨਲ ਅਪੋਲੋਜੀ, ਕਿ ਜੋ ਕੁਝ ਵੀ ਲਿਖ ਕੇ ਦਿੱਤਾ ਗਿਆ, ਕੋਈ ਉਹਦੇ ਤੇ ਅਸੀਂ ਕਿੰਤੂ ਪਰੰਤੂ ਕੋਈ ਤਰਕ ਦਲੀਲ ਨਹੀਂ ਦਿੱਤੀ। ਔਰ ਇਸ ਤੋਂ ਅੱਗੇ ਵੀ ਪ੍ਰਧਾਨ ਸਾਹਿਬ ਨੇ ਲਿਖਿਆ ਕਿ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਦਾਸ ਸਾਰੀਆਂ ਭੁੱਲਾਂ ਨੂੰ ਆਪਣੀ ਝੋਲੀ ਵਿੱਚ ਪਾਉਂਦਾ ਹੈ, ਚਾਹੇ ਇਹ ਭੁੱਲਾਂ ਪਾਰਟੀ ਕੋਲੋਂ ਹੋਈਆਂ ਹਨ ਜਾਂ ਸਰਕਾਰ ਕੋਲੋਂ। ਦਾਸ ਚੇਤ ਅਚੇਤ ਵਿੱਚ ਹੋਈਆਂ ਇਹਨਾਂ ਸਾਰੀਆਂ ਭੁੱਲਾਂ ਲਈ ਖਿਮਾ ਜਾਚਨਾ ਕਰਦਾ ਹੈ। ਔਰ ਅਸੀਂ ਅਖੀਰ ਦੇ ਉੱਤੇ ਲਿਖਿਆ ਹੈ ਕਿ ਜੋ ਵੀ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੋਏਗਾ, ਅਸੀਂ ਉਹਨੂੰ ਖਿੜੇ ਮੱਥੇ ਪ੍ਰਵਾਨ ਕਰਾਂਗੇ। ਇਸ ਕਰਕੇ ਇਹ ਜਿਹੜੀ ਸਾਰਾ ਸੱਚੇ ਮਨੋਂ ਅਸੀਂ ਆਪਣਾ ਸਪਸ਼ਟੀਕਰਨ ਦਿੱਤਾ ਸੀ, ਹੁਣ ਸੰਗਤ ਦੀ ਜਿਹੜਾ ਨਜ਼ਰ ਵਾਸਤੇ ਸਿੰਘ ਸਾਹਿਬ ਨੇ ਜਨਤਕ ਕਰ ਦਿੱਤਾ। ਅਸੀਂ ਆਸ ਕਰਦੇ ਹਾਂ ਕਿ ਸਿੰਘ ਸਾਹਿਬ ਇਹਦੇ ਤੇ ਫੈਸਲਾ ਕਰਨਗੇ, ਜੋ ਫੈਸਲਾ ਹੋਏਗਾ ਅਸੀਂ ਪ੍ਰਵਾਨ ਕਰਾਂਗੇ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਇਸ ਗੱਲ ਦੇ ਵਿੱਚੋਂ ਨਿਕਲੇ, ਫਿਰ ਪੰਥ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਜਾਵੇ। ਇਹ ਸਾਡੀ ਅਰਦਾਸ ਹੈ, ਜੋ ਹੁਕਮ ਹੋਏਗਾ ਅਸੀਂ ਪ੍ਰਵਾਨ ਕਰਾਂਗੇ।